ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਹੈ ਜਿਹੜਾ ਉਹਨਾਂ ਦਾ ਸਫਲ ਨਹੀਂ ਹੁੰਦਾ ਤੇ ਕਿਸੇ ਵੀ ਕੰਮ ਦੇ ਵਿੱਚ ਉਹਨਾਂ ਨੂੰ ਤਰੱਕੀ ਨਹੀਂ ਮਿਲਦੀ, ਤੇ ਜਾਂ ਫਿਰ ਜਿਨ੍ਹਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਜਾਦੂ ਟੂਣੇ ਦਾ ਕੋਈ ਮਾੜਾ ਪ੍ਰਭਾਵ ਹੈ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਘਰੇਲੂ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਸਹੀ ਸਮੇਂ ਸਹੀ ਤਰੀਕੇ ਦੇ ਨਾਲ ਕਰੋਗੇ ਤਾਂ ਇਸ ਦੇ ਤੁਹਾਨੂੰ ਰਿਜ਼ਲਟ ਆਪਣੇ ਆਪ ਦੇਖਣ ਨੂੰ ਮਿਲਣਗੇ। ਇਹ ਬਹੁਤ ਹੀ ਫਾਇਦੇਮੰਦ ਉਪਾਅ ਹੈ ਤੇ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਅਸੀਂ ਆਪਣੇ ਘਰ ਬੈਠੇ ਹੀ ਇਸ ਉਪਾਅ ਨੂੰ ਕਰਕੇ ਅਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਇਸ ਉਪਾਅ ਨੂੰ ਤੁਸੀਂ ਹਰੀ ਮਿਰਚ ਤੇ ਲੌਂਗ ਦੇ ਨਾਲ ਕਰਨਾ ਹੈ। ਜੇਕਰ ਤੁਸੀਂ ਇਹ ਉਪਾਅ ਕਰ ਲਓਗੇ ਤਾਂ ਤੁਸੀਂ ਅੱਜ ਹੀ ਕਰੋ ਇਹ 5 ਲੌਂਗ ਤੇ ਹਰੀ ਮਿਰਚ ਦਾ ਉਪਾਅ। ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੇ ਵਿਚਾਰ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ, ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਪਾਂ ਤਰੱਕੀ ਕਰਦੇ ਹਾਂ ਜਾਂ ਆਪਣਾ ਕੋਈ ਕਾਰੋਬਾਰ ਚੱਲਦਾ ਏ ਤੇ ਆਪਣੇ ਉਸ ਸਮੇਂ ਨਾ ਕਈ ਤਰ੍ਹਾਂ ਦੇ ਦੁਸ਼ਮਣ ਬਣ ਜਾਂਦੇ ਨੇ, ਜਿਨ੍ਹਾਂ ਨੂੰ ਇਹ ਹੁੰਦਾ ਏ ਕਿ ਇਹ ਪਤਾ ਨਹੀਂ ਇੰਨਾ ਪੈਸਾ ਇਹਨਾਂ ਦੇ ਘਰ ਦੇ ਵਿੱਚ ਕਿੱਥੋਂ ਆ ਰਿਹਾ, ਇਹ ਦਿਨੋਂ ਦਿਨ ਤਰੱਕੀ ਕਿਉਂ ਕਰ ਰਹੇ ਨੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜਾ ਦੂਸਰੇ ਨੂੰ ਤਰੱਕੀ ਦੇ ਰਾਹ ਤੇ ਚੱਲਦੇ ਦੇਖ ਕੇ ਸੜਨਾ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਉਸ ਤੇ ਮਾੜੀਆਂ ਚੀਜ਼ਾਂ ਕਰਵਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਵੇਂ ਕੁਝ ਟੂਣਾ, ਜਾਦੂ ਟੂਣੇ ਦਾ ਜੋ ਆਪਣੇ ਤੇ ਮਾੜਾ ਪ੍ਰਭਾਵ ਪੈਂਦਾ ਹੈ ਤੇ ਆਪਣਾ ਕਾਰੋਬਾਰ ਹੈ ਜਿਹੜਾ ਉਹ ਰੁਕ ਜਾਂਦਾ ਹੈ। ਜਾਂ ਫਿਰ ਜਦੋਂ ਆਪਣੇ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ ਤੇ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਦਿਨੋਂ ਦਿਨ ਵੱਧ ਜਾਂਦਾ ਹੈ। ਜਿਵੇਂ ਆ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਵੱਧਦਾ ਹੈ ਤਾਂ ਉਸ ਦੇ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਿਹੜੇ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇਗਾ ਸਾਧ ਸੰਗਤ ਜੀ, ਉਸ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਬਰਕਤ ਨਹੀਂ ਆਵੇਗੀ। ਉਹਨਾਂ ਦੇ ਘਰ ਦੇ ਵਿੱਚ ਗਰੀਬੀ ਆ ਜਾਵੇਗੀ ਜਾਂ ਫਿਰ ਕਰਜ਼ੇ ਵਰਗੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਵੇਗਾ, ਆਰਥਿਕ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਕੁਝ ਲੋਕਾਂ ਦੀ ਇਸ ਤਰ੍ਹਾਂ ਦੀ ਸੋਚ ਹੁੰਦੀ ਹੈ, ਜਦੋਂ ਉਹ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ, ਤੁਹਾਡੀ ਪਿੱਠ ਪਿੱਛੇ ਉਹ ਇਸ ਤਰ੍ਹਾਂ ਸੋਚਦੇ ਨੇ ਤੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੋਣਗੇ ਕਿ ਜਿਵੇਂ ਉਹਨਾਂ ਨੂੰ ਤੁਹਾਡੀ ਬਹੁਤ ਹੀ ਜ਼ਿਆਦਾ ਫਿਕਰ ਹੁੰਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਫਿਰ ਤੁਹਾਡੇ ਭਾਵੇਂ ਲੱਖ ਦੁਸ਼ਮਣ ਹੋਣ ਜਿਹੜੇ ਤੁਹਾਡੇ ਤੇ ਕੋਈ ਮਾੜਾ ਪ੍ਰਭਾਵ ਪਵਾਉਂਦੇ ਹੋਣ, ਕਿਸੇ ਚੀਜ਼ ਦਾ ਮਾੜਾ ਅਸਰ, ਉਹ ਤੁਹਾਡੇ ਉੱਪਰ ਉਸ ਦਾ ਕੋਈ ਅਸਰ ਹੀ ਨਹੀਂ ਹੋਵੇਗਾ ਜਦੋਂ ਇਸ ਚੀਜ਼ ਨੂੰ ਤੁਸੀਂ ਇਸ ਉਪਾਅ ਨੂੰ ਕਰੋਗੇ। ਤੇ ਸਭ ਤੋਂ ਵੱਡੀ ਗੱਲ ਕਿ ਜਿਹੜੇ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਪੈਂਦੀ ਏ, ਉਹ ਵੀ ਰੁਕ ਜਾਵੇਗੀ ਤੇ ਤੁਹਾਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਨਹੀਂ ਕਰਨਾ ਪਵੇਗਾ। ਫਿਰ ਭਾਵੇਂ ਤੁਹਾਡੇ ਦੁਸ਼ਮਣ ਕੁਝ ਵੀ ਤੁਹਾਡੇ ਤੇ ਕਰਵਾਉਣ, ਤੁਹਾਨੂੰ ਕਿਸੇ ਵੀ ਚੀਜ਼ ਦਾ ਕੋਈ ਵੀ ਤੁਹਾਡੇ ਤੇ ਅਸਰ ਨਹੀਂ ਹੋਵੇਗਾ। ਜੇਕਰ ਆਪਾਂ ਗੱਲ ਕਰੀਏ ਲੌਂਗ ਦੀ, ਤੇ ਲੌਂਗ ਕੋਈ ਸਧਾਰਨ ਜਿਹੀ ਚੀਜ਼ ਨਹੀਂ ਹੁੰਦੀ। ਸਾਧ ਸੰਗਤ ਜੀ, ਲੌਂਗ ਦੇ ਨਾਲ ਕੀਤੇ ਗਏ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੁੰਦੇ ਨੇ ਤੇ ਚਮਤਕਾਰੀ ਫਾਇਦੇ ਹੁੰਦੇ ਨੇ ਇਹਨਾਂ ਦੇ। ਜਦੋਂ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕਿ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ, ਮਾਂ ਦੁਰਗਾ ਦੀ, ਤਾਂ ਉਸ ਸਮੇਂ ਵੀ ਲੌਂਗ ਦਾ ਪ੍ਰਯੋਗ ਕੀਤਾ ਜਾਂਦਾ ਹੈ। ਲੌਂਗ ਤੋਂ ਬਿਨਾਂ ਮਾਤਾ ਦੁਰਗਾ ਦੀ ਪੂਜਾ ਹੈ ਜਿਹੜੀ ਉਹ ਅਧੂਰੀ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਲੌਂਗ ਦਾ ਉਪਾਅ ਕਰਦੇ ਹੋ ਤਾਂ ਇਸ ਦਾ ਰਿਜ਼ਲਟ ਵੀ ਤੁਹਾਨੂੰ ਤੁਰੰਤ ਮਿਲਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਡੇ ਕੋਈ ਦੁਸ਼ਮਣ ਹੁੰਦੇ ਨੇ ਜਾਂ ਤੁਹਾਡੇ ਤੇ ਕੋਈ ਜਾਦੂ ਟੂਣਾ ਕਰ ਰਿਹਾ ਹੈ, ਤਾਂ ਉਸ ਦਾ ਰਿਜ਼ਲਟ ਤੁਹਾਨੂੰ ਤੁਰੰਤ ਮਿਲਦਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇਹ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋ ਜਾਂਦੀਆਂ ਨੇ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਕਿ ਅਸੀਂ ਜਦੋਂ ਮਾਤਾ ਦੁਰਗਾ ਨੂੰ ਭੋਗ ਲਵਾਉਣੇ ਆ ਕਿਸੇ ਵੀ ਚੀਜ਼ ਦਾ, ਤੇ ਉਸ ਦੇ ਵਿੱਚ ਲੌਂਗ ਦੀ ਵਰਤੋਂ ਵੀ ਕੀਤੀ ਜਾਂਦੀ। ਇਸ ਤੋਂ ਇਲਾਵਾ ਜਿਹੜੀਆਂ ਅਸੀਂ ਇਸ ਉਪਾਅ ਦੇ ਵਿੱਚ ਹਰੀਆਂ ਮਿਰਚਾਂ ਦਾ ਯੂਜ਼ ਕਰਨਾ ਹੈ, ਹਰੀਆਂ ਮਿਰਚਾਂ ਦੀ ਵਰਤੋਂ ਕਰਨੀ ਹੈ, ਤੇ ਇਸ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਚਾਹੇ ਤਾਂ ਉਹ ਸਾਹਮਣੇ ਤੋਂ ਨੇ, ਚਾਹੇ ਗੁਪਤ ਨੇ, ਜਿਨ੍ਹਾਂ ਦੇ ਬਾਰੇ ਤੁਹਾਨੂੰ ਪਤਾ ਵੀ ਨਹੀਂ ਕਿ ਤੁਹਾਡੇ ਤੇ ਕੌਣ ਕਰ ਕਰਾ ਰਿਹਾ ਹੈ ਤੇ ਜਾਂ ਫਿਰ ਕੌਣ ਤੁਹਾਨੂੰ ਵਾਰ-ਵਾਰ ਤੰਗ ਪਰੇਸ਼ਾਨ ਕਰ ਰਿਹਾ ਹੈ, ਇਹ ਸਭ ਦੋਨਾਂ ਪ੍ਰੋਬਲਮ ਦੇ ਲਈ ਹੀ ਇਹਨਾਂ ਦਾ ਯੂਜ਼ ਕੀਤਾ ਜਾਂਦਾ ਹੈ, ਇਸ ਉਪਾਅ ਦੇ ਵਿੱਚ ਵਰਤੋਂ ਕੀਤੀ ਜਾਂਦੀ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਤੁਸੀਂ ਕਰਨਾ ਕਿਹੜੇ ਦਿਨ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕੋਈ ਵੀ ਕਰ ਸਕਦਾ, ਭਾਵੇਂ ਜੈਂਟਸ ਹੋਵੇ ਤੇ ਭਾਵੇਂ ਲੇਡੀ ਹੋਵੇ।
ਕਈ ਵਾਰ ਕਈ ਜੈਂਟਸ ਕੋਈ ਜੌਬ ਦੇ ਲਈ ਜਾਂ ਫਿਰ ਕਿਸੇ ਕੰਮ ਦੇ ਲਈ ਘਰ ਤੋਂ ਬਾਹਰ ਰਹਿੰਦੇ ਨੇ ਤੇ ਉਹ ਜਿੱਥੇ ਵੀ ਰਹਿੰਦੇ ਨੇ, ਉੱਥੇ ਵੀ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ ਕਰ ਸਕਦੇ ਨੇ। ਜਿਵੇਂ ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਕੋਈ ਸਫਲਤਾ ਹਾਸਲ ਨਹੀਂ ਹੁੰਦੀ ਤੇ ਇਸ ਦੇ ਪਿੱਛੇ ਦਾ ਇਹੀ ਕਾਰਨ ਹੁੰਦਾ ਹੈ ਕਿ ਸਾਡੇ ਤੇ ਕਿਸੇ ਦਾ ਕੁਝ ਕੀਤਾ ਕਰਾਇਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਸਾਨੂੰ ਚੰਗੇ ਮਿਲਣਗੇ, ਹੋਣਗੇ ਬਹੁਤ, ਆਪਾਂ ਸਭ ਨੂੰ ਬੁਰਾ ਵੀ ਨਹੀਂ ਕਹਿ ਸਕਦੇ, ਪਰ ਜ਼ਿਆਦਾਤਰ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਕਿਸੇ ਨੂੰ ਨੁਕਸਾਨ ਪਹੁੰਚਾ ਕੇ ਹੀ ਰਾਜੀ ਹੁੰਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਹਰੀ ਮਿਰਚ ਲੈਣੀ ਹੈ, ਜਿਸ ਦੇ ਉੱਪਰ ਉਸ ਦੀ ਇੱਕ ਡੰਡੀ ਵੀ ਲੱਗੀ ਹੋਣੀ ਚਾਹੀਦੀ ਹੈ ਤੇ ਜਿਹੜੀ ਹਰੀ ਮਿਰਚ ਦੀ ਤੁਸੀਂ ਵਰਤੋਂ ਕਰੋਗੇ ਉਹ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ, ਖਰਾਬ ਨਹੀਂ ਹੋਣੀ ਚਾਹੀਦੀ। ਉਹ ਹਰੀ ਮਿਰਚ ਬਿਲਕੁਲ ਹੀ ਸਾਬਤ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਦੂਸਰੀ ਚੀਜ਼ ਜਿਹੜੀ ਤੁਸੀਂ ਲੈਣੀ ਹੈ ਉਹ 5 ਲੌਂਗ ਲੈਣੇ ਨੇ। 5 ਲੌਂਗ ਵੀ ਬਿਲਕੁਲ ਸਾਬਤ ਹੋਣੇ ਚਾਹੀਦੇ ਨੇ, ਕਿਤੋਂ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਫੁੱਲ ਵਾਲੇ ਲੌਂਗ ਤੁਸੀਂ 5 ਲੈ ਲੈਣੇ ਨੇ। 5 ਲੌਂਗ ਲੈਣ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਬਲੈਕ ਕਲਰ ਦਾ ਪੈਨ ਲੈਣਾ ਹੈ ਜਾਂ ਫਿਰ ਮਾਰਕਰ ਲੈਣਾ ਹੈ, ਉਹ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ। ਇਹ ਤਿੰਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਇਹ ਉਪਾਅ ਕਰਨ ਦੇ ਲਈ ਆਪਣੇ ਘਰ ਦੇ ਵਿੱਚ ਇੱਕ ਐਸੀ ਜਗ੍ਹਾ ਤੇ ਬੈਠਣਾ ਹੈ ਜਿਸ ਜਗ੍ਹਾ ਤੇ ਆ ਕੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ। ਕਹਿਣ ਦਾ ਭਾਵ ਕਿ ਤੁਹਾਨੂੰ ਕੋਈ ਸ਼ੋਰ ਸ਼ਰਾਬਾ ਜਾਂ ਆਵਾਜ਼ ਜਾਂ ਇਸ ਤਰ੍ਹਾਂ ਦੀ ਚੀਜ਼ ਤੁਹਾਡੇ ਨਾਲ ਨਾ ਹੋਵੇ, ਜਿੱਥੇ ਤੁਸੀਂ ਬਿਲਕੁਲ ਇਕੱਲੇ ਬੈਠੇ ਹੋਵੋ, ਜ਼ਿਆਦਾ ਆਉਣ ਜਾਣ ਵੀ ਨਾ ਹੋਵੇ ਤੁਹਾਡਾ ਉਸ ਜਗ੍ਹਾ ਦੇ ਉੱਪਰ। ਜਿੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰੋਗੇ, ਇੱਕ ਗੱਲ ਦਾ ਧਿਆਨ ਰੱਖਣਾ ਕਿ ਉੱਥੇ ਤੁਹਾਨੂੰ ਕੋਈ ਆ ਕੇ ਵਿੱਚ ਕੋਈ ਰੋਕ ਟੋਕ ਨਾ ਕਰੇ। ਕਹਿਣ ਦਾ ਭਾਵ ਇਹੀ ਹੈ ਸਾਧ ਸੰਗਤ ਜੀ ਕਿ ਇਸ ਉਪਾਅ ਨੂੰ ਤੁਸੀਂ ਗੁਪਤ ਵਿਧੀ ਦੇ ਨਾਲ ਕਰਨਾ ਹੈ, ਕਿਸੇ ਨੂੰ ਦੱਸਣਾ ਨਹੀਂ ਹੈ। ਤੇ ਇਹ ਤਿੰਨਾਂ ਚੀਜ਼ਾਂ ਨੂੰ ਲੈ ਕੇ ਇੱਕ ਹਰੀ ਮਿਰਚ, 5 ਲੌਂਗ, ਇੱਕ ਬਲੈਕ ਪੈਨ ਤੇ ਇੱਕ ਨਾਲ ਤੁਸੀਂ ਵੱਡੀ ਸੂਈ ਵੀ ਲੈ ਲੈਣੀ। ਇਹ ਚਾਰ ਚੀਜ਼ਾਂ ਨੂੰ ਲੈ ਕੇ ਤੁਸੀਂ ਬੈਠ ਜਾਓ ਤੇ ਤੁਸੀਂ ਚਾਹੋ ਤਾਂ ਦਰਵਾਜ਼ੇ ਨੂੰ ਲੌਕ ਵੀ ਕਰ ਸਕਦੇ ਹੋ ਕਿ ਕੋਈ ਅੰਦਰ ਨਾ ਆਵੇ, ਨਹੀਂ ਤਾਂ ਦਰਵਾਜ਼ਾ ਲਗਾ ਕੇ ਵੀ ਤੁਸੀਂ ਨਾਰਮਲ ਬੈਠ ਸਕਦੇ ਹੋ ਜਿੱਥੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਤੁਸੀਂ ਬੈਠਣਾ, ਤੁਸੀਂ ਨੀਚੇ ਜ਼ਮੀਨ ਤੇ ਵੀ ਬੈਠ ਸਕਦੇ ਹੋ ਤੇ ਜੇਕਰ ਬੈੱਡ ਏ ਜਾਂ ਕੋਈ ਚੇਅਰ ਏ ਜਾਂ ਸੋਫਾ ਏ, ਉਸ ਤੇ ਵੀ ਬੈਠ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਜ਼ਮੀਨ ਤੇ ਬੈਠ ਕੇ ਕਰੋਗੇ ਤਾਂ ਇਸ ਦੇ ਨਾਲ ਤੁਹਾਨੂੰ ਵੱਧ ਫਲ ਮਿਲੇਗਾ। ਇਸ ਤਰ੍ਹਾਂ ਬੈਠ ਕੇ ਸਾਧ ਸੰਗਤ ਜੀ ਤੁਸੀਂ ਕੀ ਕਰਨਾ ਹੈ ਕਿ ਹਰੀ ਮਿਰਚ ਦੇ ਉੱਪਰ ਜੋ ਤੁਸੀਂ ਬਲੈਕ ਪੈਨ ਲਿਆ ਹੈ ਜਾਂ ਫਿਰ ਮਾਰਕਰ ਲਿਆ ਹੈ, ਉਸ ਦੇ ਉੱਪਰ ਆਪਣੇ ਜੋ ਤਿੰਨ ਦੁਸ਼ਮਣ ਨੇ ਜੋ ਜਾਂ ਤਿੰਨ ਲੋਕ ਨੇ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਜੇਕਰ ਤਾਂ ਤੁਸੀਂ ਉਹਨਾਂ ਦਾ ਨਾਮ ਜਾਣਦੇ ਹੋ ਤਾਂ ਤਿੰਨ ਨਾਮ ਤੁਸੀਂ ਹਰੀ ਮਿਰਚ ਦੇ ਉੱਪਰ ਲਿਖ ਸਕਦੇ ਹੋ ਬਲੈਕ ਪੈਨ ਦੇ ਨਾਲ।
ਤੁਸੀਂ ਤਿੰਨ ਨਾਮ ਹੀ ਲਿਖ ਸਕਦੇ ਹੋ, ਤਿੰਨ ਤੋਂ ਵੱਧ ਨਹੀਂ ਲਿਖਣੇ। ਜੇਕਰ ਤੁਹਾਡੇ ਤਿੰਨ ਤੋਂ ਵੱਧ ਨੇ ਕੋਈ ਲੋਕ ਦੁਸ਼ਮਣ ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਫਿਰ ਤੁਸੀਂ ਇਕੱਲਾ ਦੁਸ਼ਮਣ ਹੀ ਲਿਖ ਸਕਦੇ ਹੋ। ਜੇਕਰ ਤੁਹਾਡਾ ਇੱਕ ਜਾਂ ਦੋ ਏ ਤੇ ਫਿਰ ਤੁਸੀਂ ਓਨੇ ਨਾਮ ਲਿਖ ਸਕਦੇ ਹੋ। ਜੇ ਤਿੰਨ ਨੇ ਤਿੰਨ, ਪਰ ਤਿੰਨ ਤੋਂ ਵੱਧ ਨਹੀਂ ਤੁਸੀਂ ਲਿਖਣੇ। ਇਸ ਤਰ੍ਹਾਂ ਬਲੈਕ ਪੈਨ ਦੇ ਨਾਲ ਨਾਮ ਲਿਖਣ ਤੋਂ ਬਾਅਦ ਜਾਂ ਫਿਰ ਤੁਹਾਨੂੰ ਨਾਮ ਨਹੀਂ ਪਤਾ ਤਾਂ ਤੁਸੀਂ ਉੱਥੇ ਦੁਸ਼ਮਣ ਲਿਖ ਸਕਦੇ ਹੋ। ਇਹ ਲਿਖਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਵੱਡੀ ਸੂਈ ਲਈ ਸੀ, ਉਸ ਵੱਡੀ ਸੂਈ ਦੇ ਨਾਲ ਤੁਸੀਂ ਇਸ ਹਰੀ ਮਿਰਚ ਦੇ ਉੱਪਰ ਪੰਜ ਛੇਕ ਕਰ ਲੈਣੇ ਨੇ। ਉਹਨਾਂ ਦਾ ਕੀ ਕਰਨਾ ਹੈ ਕਿ ਜਿਹੜੇ ਤੁਸੀਂ ਪੰਜ ਲੌਂਗ ਨੇ ਉਹ ਆਸਾਨੀ ਦੇ ਨਾਲ ਵਿੱਚ ਟਿਕ ਜਾਣ ਹਰੀ ਮਿਰਚ ਦੇ, ਇੰਨੇ ਕੁ ਤੁਸੀਂ ਸੁਰਾਖ ਕਰ ਲੈਣੇ ਨੇ। ਕਿਉਂਕਿ ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਸੂਈ ਦੇ ਨਾਲ ਸੁਰਾਖ ਕਰਨ ਤੋਂ ਬਿਨਾਂ ਤੁਸੀਂ ਲੌਂਗ ਇਹ ਹਰੀ ਮਿਰਚ ਦੇ ਵਿੱਚ ਲਗਾਓਗੇ ਤਾਂ ਉਹ ਲੱਗਣੇ ਨਹੀਂ। ਜੇ ਤੁਸੀਂ ਛੇਕ ਕਰਨ ਤੋਂ ਬਿਨਾਂ ਸਿੱਧਾ ਹੀ ਲੌਂਗ ਲਗਾਓਗੇ ਤਾਂ ਉਹ ਟੁੱਟ ਜਾਣਗੇ ਤੇ ਟੁੱਟੇ ਹੋਏ ਲੌਂਗ ਦੇ ਨਾਲ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਜੇਕਰ ਕਰਦੇ ਵੀ ਹੋ ਤਾਂ ਤੁਹਾਨੂੰ ਫਾਇਦਾ ਨਹੀਂ ਹੋਵੇਗਾ। ਇਸ ਕਰਕੇ ਤੁਸੀਂ ਛੇਕ ਕਰਨ ਦੇ ਲਈ, ਸੁਰਾਖ ਕਰਨ ਦੇ ਲਈ ਵੱਡੀ ਸੂਈ ਦਾ ਇਸਤੇਮਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਤੁਸੀਂ ਨੇ ਕੀ ਕਰਨਾ ਹੈ ਕਿ ਜਿਹੜੇ ਪੰਜ ਸੁਰਾਖ ਕੀਤੇ ਹੋਣਗੇ, ਉਹਨਾਂ ਪੰਜਾਂ ਸੁਰਾਖਾਂ ਦੇ ਵਿੱਚ ਤੁਸੀਂ ਜਿਵੇਂ ਇੱਕ ਸੁਰਾਖ ਦੇ ਵਿੱਚ ਇੱਕ ਲੌਂਗ ਨੂੰ ਲਗਾਉਣ ਲੱਗਿਆਂ, ਜੇਕਰ ਤਾਂ ਤੁਹਾਡੇ ਦੁਸ਼ਮਣ ਦਾ ਨਾਮ ਤੁਹਾਨੂੰ ਪਤਾ ਹੈ ਤਾਂ ਤੁਸੀਂ ਨਾਮ ਲੈ ਸਕਦੇ ਹੋ, ਨਹੀਂ ਤਾਂ ਇੱਕ ਲੌਂਗ ਨੂੰ ਵਿੱਚ ਲਗਾਉਣ ਲੱਗਿਆਂ ਤੁਸੀਂ ਬੋਲਣਾ ਹੈ ਦੁਸ਼ਮਣ, ਦੁਸ਼ਮਣ। ਕਹਿਣ ਦਾ ਭਾਵ ਕਿ ਤੁਸੀਂ ਪੰਜ ਲੌਂਗ ਪੰਜ ਸੁਰਾਖਾਂ ਦੇ ਵਿੱਚ ਲਗਾਉਣੇ ਨੇ ਤੇ ਪੰਜ ਵਾਰ ਹੀ ਤੁਸੀਂ ਦੁਸ਼ਮਣ, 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 ਇਸ ਤਰ੍ਹਾਂ ਕਰਕੇ ਵਾਰ-ਵਾਰ ਤੁਸੀਂ ਬੋਲਣਾ। ਜਿਵੇਂ ਇੱਕ ਲੌਂਗ ਲਗਾ ਲਿਆ ਤਾਂ ਬੋਲਤਾ, ਅਗਲਾ ਲੌਂਗ ਲਗਾ ਲਿਆ ਤਾਂ ਬੋਲਤਾ। ਦੋ ਹਰੀਆਂ ਮਿਰਚਾਂ ਤੇ ਇੱਕ ਕਿੱਲ ਦੇ ਨਾਲ ਇਸ ਤਰ੍ਹਾਂ ਦਾ ਤੁਸੀਂ ਉਪਾਅ ਕਰਨਾ ਹੈ ਕਿ ਭਾਵੇਂ ਤੁਹਾਡੇ ਹਜ਼ਾਰਾਂ ਹੀ ਦੁਸ਼ਮਣ ਕਿਉਂ ਨਾ ਹੋਣ, ਭਾਵੇਂ ਕਿੰਨੇ ਵੀ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਕਿਸੇ ਚੀਜ਼ ਦਾ ਕੁਝ ਕੀਤਾ ਕਰਾਇਆ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਆਪਣੇ ਆਪ ਹੀ ਪਾਸਾ ਵੱਟ ਜਾਣਗੇ। ਚਾਹ ਕੇ ਵੀ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਉਹ ਤੁਹਾਡੇ ਨਾਲ ਤਾਂ ਕੀ, ਚਾਹ ਕੇ ਕਿਸੇ ਹੋਰ ਦੇ ਨਾਲ ਵੀ ਉਹ ਬੁਰਾ ਨਾ ਕਰਨਗੇ, ਕਿਉਂਕਿ ਉਹਨਾਂ ਦੀ ਜੋ ਬੁੱਧੀ ਏ, ਜੋ ਇਸ ਤਰ੍ਹਾਂ ਦਾ ਕੰਮ ਕਰਨ ਦੀ ਉਹਨਾਂ ਦੀ ਸੋਚ ਏ, ਉਹੀ ਉਹਨਾਂ ਦੇ ਦਿਮਾਗ ਤੋਂ ਨਿਕਲ ਕੇ ਦੂਰ ਹੋ ਜਾਵੇਗੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕ ਕਿਸੇ ਦੇ ਉੱਪਰ ਕੁਝ ਕਰਦੇ ਕਰਾਉਂਦੇ ਕਿਹਨਾਂ ਦੇ ਉੱਪਰ ਨੇ? ਜਿਨ੍ਹਾਂ ਦੇ ਕੋਲ ਬਹੁਤ ਸਾਰਾ ਪੈਸਾ ਹੁੰਦਾ ਏ ਜਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਿਆ, ਧਨ ਦੌਲਤ ਦੀ ਕੋਈ ਵੀ ਕਮੀ ਨਹੀਂ ਹੁੰਦੀ ਜਿਨ੍ਹਾਂ ਦੇ ਘਰ ਦੇ ਵਿੱਚ, ਤੇ ਉਹਨਾਂ ਦੀ ਇਸ ਤਰੱਕੀ ਨੂੰ ਦੇਖ ਕੇ ਉਹਨਾਂ ਦੇ ਬਹੁਤ ਸਾਰੇ ਦੁਸ਼ਮਣ ਬਣ ਜਾਂਦੇ ਨੇ। ਜੇਕਰ ਤੁਸੀਂ ਇਹ ਨਹੀਂ ਜਾਣਦੇ ਕਿ ਤੁਹਾਡੇ ਉੱਪਰ ਕਿਸੇ ਦਾ ਕੁਝ ਕਾਲਾ ਜਾਦੂ ਕੀਤਾ ਹੈ, ਉਹ ਕਿਹੜਾ ਇਨਸਾਨ ਹੈ, ਜਾਂ ਫਿਰ ਜੋ ਤੁਹਾਡੇ ਨਾਲ ਦੁਸ਼ਮਣੀ ਬਣਾ ਰਿਹਾ ਹੈ ਉਹ ਕਿਹੜਾ ਇਨਸਾਨ ਹੈ, ਉਸ ਦਾ ਨਾਮ ਕੀ ਹੈ, ਤੁਸੀਂ ਬਿਲਕੁਲ ਵੀ ਨਹੀਂ ਜਾਣਦੇ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਇਹ ਪ੍ਰੋਬਲਮ, ਇਹ ਮੁਸ਼ਕਲ ਕਿਸੇ ਵਿਅਕਤੀ ਜਾਂ ਫਿਰ ਪੁਰਸ਼ ਨੂੰ ਹੈ ਤਾਂ ਦੋਨੇ ਹੀ ਇਸ ਉਪਾਅ ਨੂੰ ਕਰ ਸਕਦੇ ਨੇ, ਲੇਡੀਜ਼ ਵੀ ਜੈਂਟਸ ਵੀ। ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਕਿਹੜਾ ਹੈ ਤੇ ਕਿਹੜੇ ਦਿਨ ਤੁਸੀਂ ਇਸ ਉਪਾਅ ਨੂੰ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੋਈ ਦਿਨ ਵਾਰ ਦੀ ਜ਼ਰੂਰਤ ਨਹੀਂ, ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਦੋ ਹਰੀਆਂ ਮਿਰਚਾਂ ਚਾਹੀਦੀਆਂ ਨੇ। ਹਰੀਆਂ ਮਿਰਚਾਂ ਤੁਸੀਂ ਧਿਆਨ ਰੱਖਿਓ ਕਿ ਸੁੱਕੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਤਾਜ਼ੀਆਂ ਤੇ ਫਰੈਸ਼ ਹੋਣੀਆਂ ਚਾਹੀਦੀਆਂ ਨੇ। ਤੇ ਇੱਕ ਤੁਹਾਨੂੰ ਚਾਹੀਦੀ ਹੈ ਲੋਹੇ ਦੀ ਕਿੱਲ। ਜਿਹੜੀ ਤੁਸੀਂ ਲੋਹੇ ਦੀ ਕਿੱਲ ਲੈਣੀ ਆ ਉਹ ਜੰਗ ਲੱਗੀ ਹੋਈ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਤੁਸੀਂ ਕਿਤੇ ਦੇਖੋਗੇ ਕੋਈ ਪੁਰਾਣੀ ਕੋਈ ਜੰਗ ਲੱਗੀ ਹੋਈ ਕਿੱਲ ਹੋਵੇਗੀ, ਤੁਸੀਂ ਉਸ ਦਾ ਇਸਤੇਮਾਲ ਕਰਨਾ ਹੈ, ਨਵੀਂ ਕਿੱਲ ਲਿਆ ਕੇ ਉਸ ਦਾ ਇਸਤੇਮਾਲ ਨਹੀਂ ਕਰਨਾ। ਤੇ ਇੱਕ ਤੁਸੀਂ ਲੈਣਾ ਹੈ ਬਲੈਕ ਕਲਰ ਦਾ ਪੈਨ ਜਾਂ ਫਿਰ ਮਾਰਕਰ ਜਾਂ ਬਲੈਕ ਕਲਰ ਦੀ ਸਿਆਹੀ। ਦੋ ਹਰੀਆਂ ਮਿਰਚਾਂ ਜਿਹੜੀਆਂ ਤੁਸੀਂ ਲਈਆਂ ਨੇ ਉਹਨਾਂ ਦੇ ਉੱਪਰ ਤੁਸੀਂ ਆਪਣੇ ਜਿਹੜੇ ਵੀ ਤੁਹਾਨੂੰ ਕੋਈ ਲੋਕ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਜਾਂ ਤੁਹਾਨੂੰ ਕਿਸੇ ਤੇ ਸ਼ੱਕ ਏ ਕਿ ਉਹ ਤੁਹਾਡੇ ਤੇ ਕੁਝ ਉਸ ਦਾ ਕੀਤਾ ਕਰਾਇਆ ਏ, ਤਾਂ ਤੁਸੀਂ ਉਸ ਦੋਨਾਂ ਮਿਰਚਾਂ ਤੇ ਉਸ ਇਨਸਾਨ ਦਾ ਨਾਮ ਵੀ ਲਿਖ ਸਕਦੇ ਹੋ। ਤੇ ਜੇਕਰ ਤੁਹਾਨੂੰ ਨਾਮ ਨਹੀਂ ਪਤਾ ਤਾਂ ਤੁਸੀਂ ਦੋਨਾਂ ਮਿਰਚਾਂ ਦੇ ਉੱਪਰ ਦੁਸ਼ਮਣ ਵੀ ਲਿਖ ਸਕਦੇ ਹੋ, ਗੁਪਤ ਦੁਸ਼ਮਣ। ਦੋਨਾਂ ਮਿਰਚਾਂ ਦੇ ਉੱਪਰ ਤੁਸੀਂ ਸੇਮ ਤਰ੍ਹਾਂ ਹੀ ਲਿਖਣਾ ਹੈ ਤੇ ਤੁਸੀਂ ਬਲੈਕ ਕਲਰ ਦੇ ਨਾਲ ਲਿਖਣਾ, ਭਾਵੇਂ ਉਹ ਮਾਰਕਰ ਦੇ ਨਾਲ ਲਿਖ ਸਕਦੇ ਹੋ, ਪੈਨ ਦੇ ਨਾਲ ਜਾਂ ਫਿਰ ਸਿਆਹੀ ਦੇ ਨਾਲ। ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਕਿੱਲ ਲਿਆ ਹੋਵੇਗਾ ਉਸ ਕਿੱਲ ਨੂੰ ਇਹਨਾਂ ਦੋਨੇ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਗੱਡ ਦੇਣਾ ਹੈ। ਦੋਨੇ ਮਿਰਚਾਂ ਦੇ ਵਿੱਚ ਕਿੱਲ ਇਸ ਤਰ੍ਹਾਂ ਲਗਾ ਦਿਓ ਕਿ ਪੂਰਾ ਜਿਵੇਂ ਵਿੱਚ ਅਸੀਂ ਪਾਉਣੇ ਆ ਆਰ ਪਾਰ ਚੀਜ਼ ਹੋ ਜਾਂਦੀ, ਜਿਵੇਂ ਆਪਾਂ ਸੂਈ ਕਿਸੇ ਕੱਪੜੇ ਦੇ ਵਿੱਚ ਲਗਾਉਣੇ ਆ ਉਸ ਨੂੰ ਆਰ ਪਾਰ ਕਰਦੇ ਆ, ਇਸ ਤਰੀਕੇ ਦੇ ਨਾਲ ਤੁਸੀਂ ਦੋਨਾਂ ਮਿਰਚਾਂ ਦੇ ਵਿੱਚੋਂ ਕਿੱਲ ਨੂੰ ਗੱਡ ਦੇਣਾ। ਜਦੋਂ ਤੁਸੀਂ ਇਹਨਾਂ ਦੋ ਹਰੀਆਂ ਮਿਰਚਾਂ ਦੇ ਵਿੱਚ ਕਿੱਲ ਨੂੰ ਲਗਾਓਗੇ, ਇਹ ਕਿੱਲ ਨੂੰ ਲਗਾਉਂਦੇ ਸਮੇਂ ਤੁਸੀਂ ਇੱਕ ਮੰਤਰ ਦਾ ਜਾਪ ਵੀ ਕਰਨਾ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਕਿਸੇ ਕਾਗਜ਼ ਪੇਪਰ ਦੇ ਉੱਪਰ ਨੋਟ ਵੀ ਕਰ ਸਕਦੇ ਹੋ। ਉਹ ਮੰਤਰ ਏ ਓਮ ਸ਼ਤਰੂ ਦਮ ਦਮ ਸਵਾਹਾ। ਤੇ ਇਸੇ ਤਰ੍ਹਾਂ ਜੇਕਰ ਤੁਹਾਨੂੰ ਆਪਣੇ ਦੁਸ਼ਮਣ ਜਾਂ ਜੋ ਤੰਗ ਪਰੇਸ਼ਾਨ ਕਰ ਰਿਹਾ ਇਨਸਾਨ ਉਸ ਦਾ ਨਾਮ ਪਤਾ ਹੈ ਤਾਂ ਜਿੱਥੇ ਸ਼ਤਰੂ ਲਿਖਿਆ ਹੋਇਆ ਉੱਥੇ ਤੁਸੀਂ ਉਸ ਇਨਸਾਨ ਦਾ ਨਾਮ ਵੀ ਕਰ ਸਕਦੇ ਹੋ।
ਜਦੋਂ ਤੁਸੀਂ ਹਰੀ ਮਿਰਚ ਦੇ ਵਿੱਚ ਕਿੱਲ ਨੂੰ ਲਗਾਓਗੇ, ਲਗਾਉਂਦੇ ਲਗਾਉਂਦੇ ਤੁਸੀਂ ਇਸ ਮੰਤਰ ਨੂੰ ਬੋਲ ਦਿਓਗੇ ਤੇ ਇਸ ਦੇ ਨਾਲ ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਤੁਹਾਡੇ ਤੋਂ 100 ਕੋਹਾਂ ਦੂਰ ਹੋ ਜਾਣਗੇ। ਤੁਹਾਡਾ ਬੁਰਾ ਕਰਨ ਤੋਂ ਪਹਿਲਾਂ ਉਹ ਸੋਚਣਾ ਸ਼ੁਰੂ ਕਰਨਗੇ। ਇਹ ਜੋ ਮੰਤਰ ਬੋਲਣਾ, ਇਸ ਨੂੰ ਕਿੰਨੀ ਵਾਰ ਬੋਲਣਾ? ਇਸ ਨੂੰ ਤੁਸੀਂ ਹਰੀਆਂ ਮਿਰਚਾਂ ਦੇ ਵਿੱਚ ਕਿੱਲ ਨੂੰ ਲਗਾਉਂਦੇ ਹੋਏ 11 ਵਾਰ ਇਸ ਮੰਤਰ ਨੂੰ ਬੋਲਣਾ ਹੈ। ਇਹ ਧਿਆਨ ਦੇ ਵਿੱਚ ਰੱਖਿਓ ਕਿ ਮੰਤਰ ਤੁਸੀਂ ਸਹੀ ਤਰੀਕੇ ਦੇ ਨਾਲ ਬੋਲਿਓ। ਜਿਵੇਂ ਤੁਸੀਂ ਹਰੀਆਂ ਮਿਰਚਾਂ ਦੇ ਵਿੱਚ ਕਿੱਲ ਨੂੰ ਗੱਡ ਦਿੱਤਾ ਤੇ 11 ਵਾਰ ਮੰਤਰ ਵੀ ਬੋਲ ਦਿੱਤਾ ਹੈ, ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਹੀ ਮਨ ਦੇ ਵਿੱਚ ਤੁਸੀਂ ਜਿਹੜੇ ਵੀ ਆਪਣੇ ਗੁਰੂ ਪੀਰ ਨੂੰ ਮੰਨਦੇ ਹੋ, ਤੁਸੀਂ ਜਿਹੜੇ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਪ੍ਰਾਰਥਨਾ ਕਰਨੀ ਹੈ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ ਜਾਂ ਜਿਹੜੇ ਵੀ ਲੋਕ, ਜਿਹੜਾ ਇਨਸਾਨ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਤੁਹਾਡੇ ਤੇ ਕਿਸੇ ਚੀਜ਼ ਦਾ ਕੋਈ ਮਾੜਾ ਪ੍ਰਭਾਵ ਪਾ ਰਿਹਾ ਹੈ, ਗੁਪਤ ਤੁਹਾਡੇ ਦੁਸ਼ਮਣ ਨੇ ਜਾਂ ਜੋ ਵੀ ਤੁਹਾਡਾ ਕੋਈ ਬੁਰਾ ਚਾਹੁੰਦਾ ਉਹ ਤੁਹਾਡੇ ਤੋਂ ਦੂਰ ਹੋ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਅਰਦਾਸ ਕਰ ਸਕਦੇ ਹੋ ਕਿ ਜੇਕਰ ਤੁਹਾਡੇ ਉੱਪਰ ਕਿਸੇ ਨੇ ਕੁਝ ਮਾੜਾ ਵੀ ਕੀਤਾ ਹੋਇਆ ਨਾ, ਉਹ ਵੀ ਚੀਜ਼ ਦਾ ਅਸਰ ਤੁਹਾਡੇ ਤੋਂ ਦੂਰ ਹੋ ਜਾਵੇ। ਇਸ ਤਰ੍ਹਾਂ ਤੁਸੀਂ ਆਪਣੀ ਅਰਦਾਸ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਵਾਹਿਗੁਰੂ, ਤੁਸੀਂ ਸਭ ਦਾ ਭਲਾ ਕਰਦੇ ਹੋ ਤੇ ਮੇਰਾ ਵੀ ਤੁਸੀਂ ਭਲਾ ਕਰਿਓ, ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਸਭ ਤੋਂ ਵੱਡੀ ਪ੍ਰੋਬਲਮ, ਪਰੇਸ਼ਾਨੀ ਹੈ ਜਿਹੜੀ, ਉਹ ਦੂਰ ਹੋ ਜਾਵੇ। ਕਿਉਂਕਿ ਜਦੋਂ ਆਪਣੇ ਤੇ ਕਿਸੇ ਦਾ ਕੁਝ ਕੀਤਾ ਕਰਾਇਆ ਹੁੰਦਾ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦੇ ਵਿੱਚ ਘੇਰੇ ਜਾਂਦੇ ਹਾਂ, ਜਿਸ ਦੇ ਕਰਕੇ ਸਾਨੂੰ ਗਰੀਬੀ ਦਾ ਵੀ ਕਿਤੇ ਨਾ ਕਿਤੇ ਸਾਹਮਣਾ ਕਰਨਾ ਪੈਂਦਾ ਹੈ। ਤੇ ਜੇਕਰ ਤੁਹਾਡੀ ਇਹ ਸਾਰੀ ਮੁਸ਼ਕਲ ਹੱਲ ਹੋ ਜਾਵੇਗੀ, ਤੁਹਾਨੂੰ ਕਦੇ ਵੀ ਤੁਹਾਡੇ ਘਰ ਦੇ ਵਿੱਚ ਗਰੀਬੀ ਨਹੀਂ ਆਵੇਗੀ ਤੇ ਨਾ ਹੀ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ। ਤੇ ਸਭ ਤੋਂ ਵੱਡੀ ਗੱਲ, ਜੇਕਰ ਅਸੀਂ ਕਿਸੇ ਦੇ ਨਾਲ ਕਦੇ ਕੁਝ ਗਲਤ ਨਹੀਂ ਕੀਤਾ ਹੋਵੇਗਾ, ਕਦੇ ਅਸੀਂ ਕਿਸੇ ਦਾ ਬੁਰਾ ਨਹੀਂ ਕੀਤਾ ਹੋਵੇਗਾ, ਭਾਵੇਂ ਕੋਈ ਲੱਖ ਸਾਡਾ ਬੁਰਾ ਕਰ ਲੇ, ਪਰ ਸਾਡੇ ਤੇ ਉਸ ਚੀਜ਼ ਦਾ ਕਦੇ ਵੀ ਅਸਰ ਨਹੀਂ ਹੋਵੇਗਾ, ਕਿਉਂਕਿ ਜੇਕਰ ਸਾਨੂੰ ਪਰਮਾਤਮਾ ਤੇ ਭਰੋਸਾ ਹੋਵੇਗਾ। ਇਸ ਤਰ੍ਹਾਂ ਆਪਣੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਐਸੇ ਸਥਾਨ ਤੇ ਜਾਣਾ, ਆਪਣੇ ਘਰ ਤੋਂ ਬਾਹਰ ਸੁਨਸਾਨ ਜਗ੍ਹਾ ਹੋਵੇ ਤੇ ਉੱਥੇ ਮਿੱਟੀ ਹੋਵੇ। ਤੁਸੀਂ ਇਸੇ ਇਸੇ ਜਗ੍ਹਾ ਤੇ ਜਾ ਕੇ, ਜਾਂਦੇ ਹੋਏ ਤੁਸੀਂ ਰਸਤੇ ਦੇ ਵਿੱਚ ਕਿਸੇ ਦੇ ਕੋਲ ਨਾ ਹੀ ਰੁਕਣਾ ਹੈ ਤੇ ਨਾ ਹੀ ਕੋਈ ਗੱਲਬਾਤ ਕਰਨੀ ਹੈ। ਤੇ ਇਸ ਉਪਾਅ ਨੂੰ ਤੁਸੀਂ ਕਰਨਾ ਵੀ ਗੁਪਤ ਵਿਧੀ ਦੇ ਨਾਲ ਹੈ। ਕਿਸੇ ਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਹ ਉਪਾਅ ਕਰ ਰਹੇ ਹੋ, ਕਿਉਂਕਿ ਜੇਕਰ ਅਸੀਂ ਕਿਸੇ ਨੂੰ ਇਹ ਦੱਸ ਦਿੰਦੇ ਹਾਂ ਤਾਂ ਇਸ ਉਪਾਅ ਦਾ ਸਾਨੂੰ ਫਾਇਦਾ ਨਹੀਂ ਹੁੰਦਾ। ਕਿਸੇ ਸੁਨਸਾਨ ਜਗ੍ਹਾ ਤੇ ਜਾ ਕੇ ਇਹ ਹਰੀਆਂ ਮਿਰਚਾਂ ਤੇ ਕਿੱਲ ਨੂੰ ਤੁਸੀਂ ਮਿੱਟੀ ਦੇ ਵਿੱਚ ਗੱਡ ਦੇਣਾ। ਜਿਹੜਾ ਤੁਸੀਂ ਹਰੀਆਂ ਮਿਰਚਾਂ ਦੇ ਵਿੱਚ ਕਿੱਲ ਲਗਾਇਆ, ਉਹ ਕਿੱਲ ਦੇ ਸਮੇਤ ਹੀ ਇਹਨਾਂ ਹਰੀਆਂ ਮਿਰਚਾਂ ਨੂੰ ਤੁਸੀਂ ਗੱਡਣਾ। ਥੋੜਾ ਡੂੰਘਾਈ ਤੇ ਤੁਸੀਂ ਜਾ ਕੇ ਗੱਡਿਓ ਤਾਂ ਜੋ ਕਿ ਇਹ ਕਿੱਲ ਕਿਸੇ ਨੂੰ ਲੱਗ ਨਾ ਸਕੇ।
ਇਸ ਤਰੀਕੇ ਦੇ ਨਾਲ ਤੁਸੀਂ ਹਰੀ ਮਿਰਚ ਤੇ ਕਿੱਲ ਨੂੰ ਗੱਡਣਾ ਹੈ ਕਿ ਉੱਪਰੋਂ ਤੋਂ ਉਹ ਦਿਖਾਈ ਨਾ ਦੇਵੇ ਤੇ ਡੂੰਘਾਈ ਤੇ ਗੱਡ ਕੇ ਆਉਣਾ। ਇੰਨਾ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੇ ਘਰ ਵਾਪਸ ਆ ਜਾਣਾ। ਵਾਪਸ ਆਉਂਦੇ ਸਮੇਂ ਵੀ ਤੁਸੀਂ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਤੇ ਨਾ ਹੀ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਕਿਤੇ ਰਸਤੇ ਦੇ ਵਿੱਚ ਰੁਕਣਾ ਹੈ। ਇਹ ਬਹੁਤ ਹੀ ਸਰਲ ਤੇ ਈਜ਼ੀ ਉਪਾਅ ਤੇ ਇੱਕ ਛੋਟਾ ਜਿਹਾ ਉਪਾਅ ਹੈ ਤੇ ਇਸ ਨੂੰ ਤੁਸੀਂ ਧਿਆਨ ਰੱਖਣਾ ਹੈ, ਕਰਨਾ ਗੁਪਤ ਵਿਧੀ ਦੇ ਨਾਲ ਹੈ। ਉਪਾਅ ਕਰਦੇ ਸਮੇਂ ਨਾ ਹੀ ਤੁਸੀਂ ਕਿਸੇ ਨੂੰ ਦੱਸਣਾ ਹੈ ਤੇ ਨਾ ਹੀ ਤੁਸੀਂ ਉਪਾਅ ਕਰਦੇ ਸਮੇਂ ਕੋਸ਼ਿਸ਼ ਕਰੋ ਕਿ ਤੁਹਾਨੂੰ ਕੋਈ ਦੇਖੇ। ਇਹ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦਾ ਹੈ, ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ, ਕਿਉਂਕਿ ਹਰ ਇੱਕ ਕੰਮ ਜੇ ਵਿਸ਼ਵਾਸ ਦੇ ਨਾਲ ਕਰੀਏ ਤਾਂ ਉਹਦੇ ਵਿੱਚ ਹੀ ਸਾਨੂੰ ਸਫਲਤਾ ਮਿਲਦੀ ਹੈ। ਕਿਸੇ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕਰਨ ਦੇ ਲੱਗੇ ਤੁਸੀਂ ਕੋਸ਼ਿਸ਼ ਕਰੋ ਕਿ ਇਹ ਸ਼ਾਮ ਦੇ ਸਮੇਂ ਹੀ ਕਰੋ ਜਦੋਂ ਸੂਰਜ ਛਿਪ ਜਾਂਦਾ ਹੈ। ਸੂਰਜ ਛਿਪਣ ਤੋਂ ਤੁਰੰਤ ਬਾਅਦ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਬੜੇ ਈਜ਼ੀ ਤੇ ਸਰਲ ਤਰੀਕੇ ਦੇ ਨਾਲ ਬਿਨਾਂ ਕੁਝ ਖਰਚਾ ਕੀਤੇ ਆਪਣੇ ਘਰ ਦੇ ਵਿੱਚ ਬੈਠੇ ਹੀ ਤੁਸੀਂ ਕਰ ਸਕਦੇ ਹੋ। ਇਹ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਹਜ਼ਾਰਾਂ ਦੁਸ਼ਮਣਾਂ ਨੂੰ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਇਹ ਉਪਾਅ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਅਨੇਕਾਂ ਹੀ ਫਾਇਦੇ ਹੋਏ ਨੇ, ਬਹੁਤ ਸਾਰੀਆਂ ਮੁਸੀਬਤਾਂ ਤੇ ਮੁਸ਼ਕਲਾਂ ਦਾ ਹੱਲ ਹੋਇਆ ਹੈ। ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਡੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।